ਚੰਡੀਗੜ੍ਹ ਸ਼ਹਿਰ ਨੂੰ ਕਾਨੂੰਨਾਂ ਦਾ ਸ਼ਹਿਰ ਕਿਹਾ ਜਾਂਦਾ ਹੈ। ਚੰਡੀਗੜ੍ਹ ਦੇ ਚੱਪੇ ਚੱਪੇ ਤੇ ਪੁਲਿਸ ਦਾ ਪਹਿਰਾ ਹੈ। ਚੰਡੀਗੜ੍ਹ ਦੇ ਵਿੱਚ ਸੀਸੀਟੀਵੀ ਕੈਮਰੇ ਵੀ ਜਗ੍ਹਾ ਜਗ੍ਹਾ ਲੱਗੇ ਹੋਏ ਨੇ, ਜਿਸ ਨੂੰ ਲੈ ਕੇ ਲੋਕ ਪੁਲਿਸ ਦੀ ਨਜ਼ਰ ਤੋਂ ਬਚ ਨਹੀਂ ਸਕਦੇ। ਪਰ ਅਜੇ ਵੀ ਮਾੜੇ ਅਨਸਰ, ਸ਼ਰਾਰਤੀ ਅਨਸਰ ਕਿਤੇ ਨਾ ਕਿਤੇ ਕ੍ਰਾਈਮ ਚੰਡੀਗੜ੍ਹ ਦੀ ਪੁਲਿਸ ਤੋਂ ਬਿਨਾਂ ਡਰੇ ਤੋਂ ਕਰੀ ਜਾਂਦੇ ਨੇ। ਤੇ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਚੰਡੀਗੜ੍ਹ ਦੇ JW MARRIOTT ਦੀ ਪਾਰਕ ਦੇ ਵਿੱਚੋਂ ਇੱਕ ਨੱਬੇ ਸੈਂਟ ਦੇ ਕਰੀਬ ਝੁਲਸੀ ਹੋਈ ਕੁੜੀ ਮਿਲੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹਾਹਾਕਾਰ ਮਚ ਗਈ, ਸਨਸਨੀ ਫੈਲ ਗਈ, ਕਿਉਂਕਿ ਜਿਸ ਤਰੀਕੇ ਕੁੜੀ ਝੁਲਸੀ ਹੋਈ ਮਿਲੀ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ। ਪੁਲਿਸ ਨੇ ਉਸ ਝੁਲਸੀ ਹੋਈ ਕੁੜੀ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਕਿ ਉਸ ਦਾ ਜਿਹੜੇ ਦਾ ਇਲਾਜ ਚੱਲ ਰਿਹਾ, ਜਿਹਦੇ ਪੁਲਿਸ ਦੀਆਂ ਟੀਮਾਂ ਵੀ ਲਗਾਤਾਰ ਇਸ ਕੇਸ ਨੂੰ ਸੁਲਝਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਫੋਰੈਂਸਿਕ ਟੀਮਾਂ ਵੀ ਉਸ ਜਗ੍ਹਾ ਉੱਤੇ ਪਹੁੰਚ ਚੁੱਕੀਆਂ ਨੇ ਤੇ ਖਦਸ਼ਾ ਇਹ ਜਤਾਇਆ ਜਾ ਰਿਹਾ ਕਿ ਕਿਸੇ ਕੈਮੀਕਲ ਦੇ ਨਾਲ ਇਸ ਕੁੜੀ ਨੂੰ ਅੱਗ ਲਾਈ ਗਈ ਹੈ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਅੱਗ ਲਾਈ ਗਈ ਹੈ, ਜਿਸ ਨੂੰ ਲੈ ਕੇ ਪੁਲਿਸ ਸੀਸੀਟੀਵੀ ਕੈਮਰੇ ਵੀ ਖੰਗਾਲ ਰਹੀ ਹੈ ਕਿ ਆਖਿਰ ਕੁੜੀ ਦੇ ਕੋਲ ਹੈ ਕੌਣ ਸੀ, ਕੋਈ ਮੁੰਡਾ ਸੀ ਜਾਂ ਫਿਰ ਕਿਸੇ ਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਉਂਕਿ ਇੰਨਾ ਵੱਡਾ ਸ਼ਹਿਰ ਹੋਵੇ ਤੇ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਰਾਤ ਨੂੰ ਵੀ ਜਿਹੜੀ ਟ੍ਰੈਫਿਕ ਲਗਾਤਾਰ ਚੱਲਦੀ ਰਹਿੰਦੀ ਹੈ, ਲੋਕ ਚੱਲਦੇ ਫਿਰਦੇ ਰਹਿੰਦੇ ਨੇ, ਕੋਈ ਸ਼ਹਿਰੀ ਲੋਕ ਨੇ ਇਹ ਇਹ ਤਾਂ ਰਾਤ ਨੂੰ ਵੀ ਜਿਹੜੇ ਸਫ਼ਰ ਕਰਦੇ ਰਹਿੰਦੇ ਨੇ ਤੇ ਕਈ ਵਾਰੀ ਕਈ ਹੋਟਲਾਂ ਦੇ ਵਿੱਚੋਂ ਲੋਕ ਖਾਣਾ ਖਾ ਕੇ ਨਿਕਲਦੇ ਨੇ। ਪਰ ਜਿਸ ਤਰੀਕੇ ਦੇ ਨਾਲ ਪਾਰਕ ਦੇ ਵਿੱਚੋਂ ਇੱਕ ਕੁੜੀ ਝੁਲਸੀ ਮਿਲੀ ਹੈ, ਉਸ ਤੋਂ ਬਾਅਦ ਜਾ ਕੇ ਪੁਲਿਸ ਨੂੰ ਵੀ ਕਿਤੇ ਨਾ ਕਿਤੇ ਹੱਥਾਂ ਪੈਰਾਂ ਦੀ ਪੈ ਗਈ। ਇਸ ਨੂੰ ਲੈ ਕੇ ਨਜ਼ਦੀਕ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਲੋਕਾਂ ਤੋਂ ਪੁੱਛਤਾਛ ਕੀਤੀ ਜਾ ਰਹੀ ਹੈ ਤੇ ਇਸ ਕੁੜੀ ਦੀ ਹਾਲਤ ਜਿਹੜੀ ਨਾਜ਼ੁਕ ਦੱਸੀ ਜਾ ਰਹੀ ਹੈ ਕਿ ਕੁੜੀ ਬੋਲਣ ਤਾਦਾਦ ਦੇ ਵਿੱਚ ਨਹੀਂ, ਪਰ ਜਦੋਂ ਤੱਕ ਕੁੜੀ ਦੇ ਇਲਾਜ ਤੋਂ ਬਾਅਦ ਕੁੜੀ ਦੇ ਬਿਆਨ ਨਹੀਂ ਆਉਂਦੇ ਕਿ ਆਖਰ ਕਿਸ ਨੇ ਉਸ ਨੂੰ ਅੱਗ ਲਾਈ ਹੈ ਜਾਂ ਕੋਈ ਕੈਮੀਕਲ ਦੇ ਨਾਲ ਫੂਕਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਇਸ ਨੂੰ ਲੈ ਕੇ ਪੁਲਿਸ ਲਗਾਤਾਰ ਦੋਨੇ ਤਰੀਕੇ ਦੇ ਨਾਲ ਜਿਹੜੀ ਪੁੱਛਤਾਛ ਕਰ ਰਹੀ ਹੈ ਕਿ ਅਗਰ ਕੁੜੀ ਜਲਦੀ ਇਲਾਜ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਕੁੜੀ ਤੋਂ ਵੀ ਕਿਤੇ ਨਾ ਕਿਤੇ ਵੱਡੇ ਖੁਲਾਸੇ ਹੋ ਸਕਦੇ ਨੇ। ਪਰ ਉਸ ਪਾਰਕ ਦੇ ਨਜ਼ਦੀਕ ਤੋਂ ਪੁਲਿਸ ਕਾਲ ਡਿਟੇਲ ਜਿਹੜੇ ਡੰਪ ਲਾ ਕੇ ਚੱਕਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਰ ਉਸ ਕੁੜੀ ਦੇ ਨਾਲ ਕਿਸੇ ਮੁੰਡੇ ਸੰਬੰਧ ਸੀ ਜਾਂ ਕਿਸ ਤਰੀਕੇ ਦੇ ਨਾਲ ਕੁੜੀ ਪਹੁੰਚੀ ਕਿਵੇਂ ਹੈ। ਇਹ ਹਰ ਤਰੀਕੇ ਦੇ ਨਾਲ, ਹਰ ਐਂਗਲ ਦੇ ਨਾਲ ਪੁਲਿਸ ਜਿਹੜੀ ਜਾਂਚ ਕਰ ਰਹੀ ਹੈ। ਪਰ ਜਦੋਂ ਤੱਕ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਸਾਹਮਣੇ ਨਹੀਂ ਆਉਂਦੀ ਜਾਂ ਫਿਰ ਕੋਈ ਪੁਖਤਾ ਸਬੂਤ ਪੁਲਿਸ ਕੋਲ ਨਹੀਂ ਪਹੁੰਚਦਾ, ਤਾਂ ਉਦੋਂ ਤੱਕ ਉਹ ਮੁਜਰਮ ਨਹੀਂ ਫੜਿਆ ਜਾ ਸਕਦਾ। ਤਾਂ ਹੁਣ ਇਸ ਤਰੀਕੇ ਦੀ ਜਿਹੜੀ ਘਟਨਾ ਹੋਈ ਹੈ, ਜਿਸ ਤੋਂ ਬਾਅਦ ਪੂਰਾ ਸ਼ਹਿਰ ਸ਼ਰਮਸ਼ਾਰ ਹੋਇਆ ਕਿ ਜਿਸ ਤਰੀਕੇ ਦੇ ਨਾਲ ਕਈ ਵਾਰ ਇਹ ਕਿਹਾ ਜਾਂਦਾ ਕਿ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦਾ ਕ੍ਰਾਈਮ ਘਟ ਚੁੱਕਾ ਚੰਡੀਗੜ੍ਹ ਦੇ ਵਿੱਚ ਕੋਈ, ਪਰ ਅਜੇ ਵੀ ਕਿਤੇ ਨਾ ਕਿਤੇ ਮਾੜੇ ਅਨਸਰ ਲਗਾਤਾਰ ਇਦਾਂ ਦੀਆਂ ਕਾਰਵਾਈਆਂ ਕਰ ਰਹੇ ਨੇ, ਜਿਸ ਤੋਂ ਬਾਅਦ ਜਿਹੜਾ ਮਾਹੌਲ ਖਰਾਬ ਹੋ ਰਿਹਾ, ਚੰਡੀਗੜ੍ਹ ਦੇ ਲੋਕ ਡਰੇ ਡਰੇ ਮਹਿਸੂਸ ਕਰ ਰਹੇ ਨੇ। ਤਾਂ ਦੇਖਦੇ ਕਿ ਹੁਣ ਕਦੋਂ ਪੁਲਿਸ ਪ੍ਰਸ਼ਾਸਨ ਚੰਡੀਗੜ੍ਹ ਦਾ ਉਸ ਵਿਅਕਤੀ ਨੂੰ ਫੜਦਾ ਹੈ ਜਿਸ ਨੇ ਇਸ ਕੁੜੀ ਨੂੰ ਕੈਮੀਕਲ ਦੇ ਨਾਲ ਝੁਲਸਣ ਦੀ ਕੋਸ਼ਿਸ਼ ਕੀਤੀ ਹੈ ਜਾਂ ਅੱਗ ਲਾ ਕੇ ਕੋਸ਼ਿਸ਼ ਕੀਤੀ ਹੈ। ਇਹ ਅਬੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਤਾਂ ਹੁਣ ਪੁਲਿਸ ਦੇਖਦੇ ਇਸ ਦੇ ਬਾਰੇ ਕੀ ਖੁਲਾਸੇ ਕਰਦੇ ਕਿ ਚੰਡੀਗੜ੍ਹ ਪੁਲਿਸ ਜਿਹੜੀ ਲਗਾਤਾਰ ਸਖਤੀ ਦੇ ਮੂਡ ਦੇ ਵਿੱਚ ਹੁੰਦੀ ਹੈ ਕਿ ਕੋਈ ਵੀ ਕ੍ਰਾਈਮ ਹੋਵੇ, ਕੁਝ ਹੀ ਘੰਟਿਆਂ ਦੇ ਵਿੱਚ ਉਸ ਗੁੱਥੀ ਨੂੰ ਸੁਲਝਾ ਲੈਂਦੀ ਹੈ। ਵੱਡੇ ਵੱਡੇ ਜਿਹੜੇ ਕ੍ਰਾਈਮ ਨੇ ਪੁਲਿਸ ਨੇ ਹੁਣ ਤੱਕ ਸੁਲਝਾਏ ਨੇ, ਪਰ ਇਸ ਕ੍ਰਾਈਮ ਦੇ ਵਿੱਚ ਕਦੋਂ ਪੁਲਿਸ ਨੂੰ ਕਾਮਯਾਬੀ ਮਿਲਦੀ ਹੈ ਤਾਂ ਆਉਣ ਵਾਲਾ ਸਮਾਂ ਦੱਸੇਗਾ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਧੰਨਵਾਦ।